faridkot ਦੇ ਥਾਣਾ ਸਿਟੀ ਅਧੀਨ ਪੈਂਦੇ ਪਿੰਡ ਕੋਠੇ ਨਰੈਣਗੜ੍ਹ ਵਿੱਚ ਅੱਜ ਸਵੇਰ ਮਾਮੂਲੀ ਤਕਰਾਰ ਨੂੰ ਲੈ ਕੇ ਫਾਇਰਿੰਗ ਹੋਈ, ਜਿਸ ਵਿੱਚ 12 ਬੋਰ ਦੀ ਰਾਈਫਲ ਨਾਲ ਹੋਏ ਫਾਇਰ ਦੇ ਛਰੇ ਲੱਗਣ ਨਾਲ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਸਥਿਰ ਹੈ। ਜਾਣਕਾਰੀ ਮੁਤਾਬਕ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿੱਚ ਆਪਸੀ ਬੋਲ ਬੁਲਾਰੇ ਤੋਂ ਬਾਅਦ ਵਿਦੇਸ਼ ਤੋਂ ਆਏ ਇੱਕ ਨੌਜਵਾਨ ਤੇ ਘਰ ਵਿੱਚ ਵੜ ਕੇ 12 ਬੋਰ ਦੀ ਰਾਈਫਲ ਨਾਲ ਪੀੜਤਾਂ ਤੇ ਫਾਇਰ ਕਰਨ ਦੇ ਇਲਜ਼ਾਮ ਲੱਗੇ ਹਨ, ਜਿਸ ਦੇ ਚੱਲਦੇ ਦੋ ਨੌਜਵਾਨ ਛਰੇ ਲੱਗਣ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਤਫਤੀਸ਼ੀ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਕੋਠੇ ਨਰੈਣਗੜ੍ਹ ਵਿਖੇ ਦੋ ਧਿਰਾਂ ਵਿੱਚ ਮਾਮੂਲੀ ਤਕਰਾਰ ਤੋਂ ਬਾਅਦ ਫਾਇਰਿੰਗ ਹੋਈ ਹੈ, ਜਿਸ ਵਿੱਚ ਛਰੇ ਲੱਗਣ ਨਾਲ ਦੋ ਨੌਜਵਾਨ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਉਹਨਾਂ ਦੱਸਿਆ ਕਿ ਜਲਦ ਹੀ ਇਹਨਾਂ ਜ਼ਖਮੀਆਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਕੁਝ ਨਹੀਂ ਬਈ, ਤੜਕੇ ਗੱਡੀ ਲਿਆਈ ਨੋਵਾ ਬਾਰ ਮੂਹਰੇ, ਠੀਕ ਆ। ਨੋਵਾ ਤਿੰਨ ਚਾਰ ਜਾਣੇ ਸੀ, ਕਾਲੇ ਸ਼ੀਸ਼ੇ ਸੀ ਗੱਡੀ ਦੇ, ਠੀਕ ਆ। ਅਸੀਂ ਤਾਂ ਆਪਦੇ ਬੱਚਿਆਂ ਨੂੰ ਸਕੂਲ ਤੁਰਨ ਲੱਗੇ ਸੀਗੇ, ਉੱਠ ਕੇ ਅਜੇ ਬਸ ਉੱਠ ਕੇ ਬਾਹਰ ਹੀ ਨਿਕਲੇ ਸੀ ਤੇ ਉਹਨੇ ਪਹਿਲਾਂ ਤਾਂ ਗਾਲਾਂ ਗੂਲਾਂ ਕੱਢੀਆਂ, ਕਾਫੀ ਲਲਕਾਰੇ ਮਾਰੇ, ਠੀਕ ਆ। ਬਾਅਦ ਚ ਉਹਨੇ ਬਾਹਰ ਉਤਰ ਕੇ, ਠੀਕ ਆ, ਤਕਰੀਬਨ ਉਤਰ ਕੇ ਕਾਫੀ ਗਾਲਾਂ ਗਾਲੀ ਗਲੋਚ ਜਿਹਾ ਕੀਤਾ। ਉਹ ਤੋਂ ਬਾਅਦ ਸਿੱਧਾ ਫਾਇਰ ਮਾਰਿਆ 12 ਬੋਰ ਦਾ ਜੀ। ਜੋ ਹਜੇ ਤੱਕ ਕੁਦਰਤੀ ਚਲੋ ਵੀ ਆਪ ਵੱਜਿਆ ਕਰਕੇ ਆਇਆ ਆਪਦੇ ਨੇ, ਅਸੀਂ ਡਿੱਗ ਪਏ ਵੀ ਦੁਬਾਰਾ ਨਾ ਮਾਰੇ, ਠੀਕ ਆ। ਮਾਰ ਕੇ ਫੇਰ ਗਾਲਾਂ ਕੱਢ ਕੇ ਫਿਰ ਗਿਆ।
ਕੌਣ ਸੀ ਬੰਦਾ?
ਉਹ ਪ੍ਰਨਾਮ ਬੋਰਡ ਦਾ ਮੁੰਡਾ ਜੀ, ਗੋਰਾ, ਕੋਈ ਬਾਹਰੋਂ ਬੂਹਰੋਂ ਆਇਆ।
ਤੇ ਕੋਈ ਰੰਜਿਸ਼ ਵਜ੍ਹਾ ਕੀ ਹੈ?
ਰੰਜਿਸ਼ ਤਾਂ ਬਾਈ ਜੀ ਉਹ ਜ਼ਮੀਨ ਕਰਕੇ ਹੀ ਆ ਵੀ ਅਗਲਾ ਕਹਿੰਦਾ ਵੀ ਸਾਰੀ ਜ਼ਮੀਨ ਵਾਹ ਲਈਏ ਰਾਜੇ ਵਾਲੀ। ਪਹਿਲਾਂ ਵੀ ਇਹ ਕ੍ਰਿਮੀਨਲ ਰਿਕਾਰਡ ਹੀ ਆ ਉਹਨਾਂ ਦਾ ਸਾਰਾ ਜੀ।
ਤੁਹਾਡਾ ਕੋਈ ਜ਼ਮੀਨ ਦਾ ਹੀ ਹੈ ਉਹਨਾਂ ਨਾਲ?
ਜ਼ਮੀਨ ਦਾ ਤਾਂ ਫਿਰ ਇਹ ਹੈ ਹੁੰਦਾ ਹੀ ਹੈ ਜੀ, ਜ਼ਮੀਨ ਦਾ ਹੀ ਹੈ, ਠੀਕ ਆ। ਕਾਫੀ ਟਾਈਮ ਤੋਂ ਚੱਲ ਰਿਹਾ। ਅਗਲਾ ਕਹਿੰਦਾ ਵੀ ਇਹ ਤਾਂ ਸਿਆਪਾ ਹੀ ਨਿਬੇੜਦੇ ਆ, ਠੀਕ ਆ। ਜਦੋਂ ਸਿੱਧਾ ਫਾਇਰ ਮਾਰਨਾ ਤਾਂ ਅਗਲਾ ਮਾਰਨ ਵਾਸਤੇ ਹੀ ਆਇਆ ਸੀ ਤਕਰੀਬਨ, ਉਹ ਤਾਂ ਸਾਰਿਆਂ ਨੂੰ ਪਤਾ। ਜਦੋਂ ਉਹਨਾਂ ਦਾ ਲਾਗਾ ਦੇਗਾ ਹੀ ਹੈ ਨਹੀਂ ਸਾਡੇ ਰਾਹ ਤੇ, ਗੱਲ ਹੀ ਖਤਮ ਹੈ।
ਤੁਹਾਡੇ ਵਿੱਚ ਕੀ ਨਾਂ ਹੈ ਤੁਹਾਡਾ?
ਲਖਵੀਰ ਸਿੰਘ ਜੀ।
ਲਖਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਮਾੜੀ ਮੋਟੀ ਜਿਹੀ ਬਹਿਸ ਹੋਈ ਜੀ ਤੇ ਉਹ ਆਂਦਾ ਮੈਂ ਤੁਹਾਡੇ ਘਰੇ ਹੀ ਆਉਣਾ।
ਹੂੰ।
ਆਪਣੇ ਬਿਲਕੁਲ ਘਰ ਦੇ ਸਾਹਮਣੇ ਆ ਕੇ ਜੀ ਉਹਨੇ ਕਹਿੰਦਾ ਤੁਹਾਨੂੰ ਮੈਂ ਮਾਰਨਾ ਤੇ ਸਿੱਧਾ ਫਾਇਰ ਆ ਕੇ ਕਰਤਾ ਜੀ ਉਹਨੇ।
ਹੂੰ।
ਫਾਇਰ ਕਰਕੇ ਆਂਦਾ ਮੈਂ ਤਾਂ ਕਹਿੰਦਾ ਬਾਹਰ ਉੱਠ ਜਾਣਾ, ਗਾਲਾਂ ਗੂਲਾਂ ਕੱਢੀਆਂ ਜੀ।
ਕੀ ਰੰਜਿਸ਼ ਕੀ ਹੈ, ਵਜ੍ਹਾ ਰੰਜਿਸ਼ ਕੀ ਹੈ?
ਰੰਜਿਸ਼ ਜੀ ਪਹਿਲਾਂ ਜ਼ਮੀਨ ਦਾ ਸੀਗਾ, ਉਹ ਨਿਬੜਿਆ ਸੀਗਾ ਜੀ।
ਹੂੰ।
ਉਹ ਬਾਹਰ ਗਿਆ ਹੋਇਆ ਸੀਗਾ, ਹੁਣ ਦੁਬਾਰਾ ਉਹ ਹੁਣ ਆਇਆ ਜੀ।
ਅੱਛਾ।
ਹਾਂ ਜੀ।
ਰੌਲਾ ਤੁਹਾਡਾ ਪਹਿਲਾਂ ਜ਼ਮੀਨ ਦਾ ਸੀਗਾ?
ਉਹ ਪਹਿਲਾਂ ਸੀ, ਉਹ ਨਿਬੜ ਗਿਆ ਸੀਗਾ ਜੀ।
ਤੁਹਾਡੇ ਹੱਕ 'ਚ ਹੋ ਗਈ ਸੀ?
ਹਾਂ, ਨਹੀਂ, ਉਹਨਾਂ ਦੇ ਹੱਕ 'ਚ ਸੀਗੀ।
ਅੱਛਾ।
ਹਾਂ ਜੀ,
ਤੇ ਹੁਣ?
ਲਈ ਸੀਗੀ, ਉਹਨਾਂ ਦੇ ਹੱਕ 'ਚ ਹੋ ਗਈ ਸੀ, ਉਹ ਨਿਬੜ ਗਿਆ ਸੀਗਾ ਜੀ।
ਅੱਛਾ।
ਇਹ ਹੁਣ ਦੁਬਾਰਾ ਹੁਣ ਆਇਆ ਸੀ ਉਹ ਤੋਂ ਬਾਅਦ 'ਚ।
ਕੌਣ ਬੰਦਾ ਕੌਣ ਹੈ?
ਇਹ ਪ੍ਰਨਾਮ ਸਿੰਘ ਦਾ ਮੁੰਡਾ ਜੀ, ਗੋਰਾ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਤਾਂ ਇਨਸਾਫ ਦੀ ਮੰਗ ਚਾਹੀਦੀ ਹੈ ਜੀ।
ਇੱਕ ਇਤਲਾਹ ਮਿਲੀ ਆ, ਕੋਠੇ ਨਰਾਇਣਗੜ੍ਹ ਆ, ਮਾਊਂਟ ਲਿਟਰਾ ਸਕੂਲ ਦੇ ਬੈਕ ਸਾਈਡ ਆ, ਉੱਥੇ ਕੀ ਫਾਇਰਿੰਗ ਦੀ ਇਤਲਾਹ ਮਿਲੀ ਆ। 12 ਬੋਰ ਨਾਲ ਫਾਇਰ ਹੋਇਆ ਤੇ ਦੋ ਬੰਦੇ ਇੰਜਰਡ ਹੋਏ ਆ। ਉਹਨਾਂ ਨੂੰ ਇੰਜਰਡ ਜਿਹੜੇ ਹੈਗੇ ਆ, ਦਾਖਲ ਕਰਾਤਾ ਮੈਡੀਕਲ ਕਾਲਜ ਚ। ਉਹ ਜਿੱਦਾਂ ਸਟੇਟਮੈਂਟ ਲਿਖਾਉਂਦੇ, ਉਹ ਕਾਰਵਾਈ ਕਰ ਰਹੇ ਆ।
ਸਰ, ਵਜ੍ਹਾ ਕੀ ਦੱਸੀ ਜਾਏ?
ਵਜ੍ਹਾ ਕੋਈ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ, ਉਹ ਮਾਮੂਲੀ ਤਕਰਾਰ ਕੋਈ ਹੋਇਆ ਉਹਨਾਂ ਦਾ, ਉਹਦੇ ਵਿੱਚ ਉਹਨਾਂ ਨੇ ਕੋਈ ਫਾਇਰ ਚਲਾਤਾ ਦੂਸਰੀ ਪਾਰਟੀ ਨੇ।
ਸਰ, ਜਿਹੜੇ ਜ਼ਖਮੀ ਹੋਏ ਆ, ਉਹਨਾਂ ਦੇ ਕਿੱਥੇ ਕਿੱਥੇ ਗਨ ਫਾਇਰ ਹੋਏ?
ਨਹੀਂ, ਉਹ ਹਜੇ ਦੂਰ ਹੀ ਸੀ, ਫਾਇਰ ਦੂਰ ਤੇ ਹੀ ਹੋਇਆ, ਕੋਈ ਐਡਾ ਨਹੀਂ ਹੈਗਾ, ਉਹਨਾਂ ਦਾ ਕੋਈ ਇੰਜਰੀ ਹੈ ਨਹੀਂ ਕੋਈ।
ਹੁਣ ਕੀ ਪੁਲਿਸ ਕਰਦੇ?
ਹਜੇ ਉਹ ਉਹਨਾਂ ਦੀ ਸਟੇਟਮੈਂਟ ਲੈਣੇ ਆ, ਜਿੱਦਾਂ ਕੋਈ ਉਹ ਸਟੇਟਮੈਂਟ ਲਿਖਾਉਂਦੇ, ਉਸ ਹਿਸਾਬ ਨਾਲ ਕਾਰਵਾਈ ਕਰਦੇ ਨੇ।